16 ਤਰੀਕ ਨੂੰ ਇੱਕ ਘਟਨਾਕ੍ਰਮ ਵਾਪਰਦਾ, ਗੁੰਡਾਗਰਦੀ ਦਾ ਨੰਗਾ ਨਾਚ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਪਿੰਡ ਦੇ ਵਿੱਚ ਹੁੰਦਾ। ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇੱਕ ਇੰਟਰਵਿਊ 'ਚ ਕਹਿੰਦੇ ਨੇ ਕਿ ਮੇਰੇ ਪਿੰਡ ਦਾ ਨਾਮ ਸੁਖਾਨੰਦ ਇਸ ਕਰਕੇ ਪਿਆ ਕਿ ਇੱਥੇ ਸੁੱਖ ਤੇ ਆਨੰਦ ਦਾ ਮੇਲ ਆ। ਪਰ ਜਦੋਂ ਦੀਆਂ ਅਸੀਂ ਖਬਰਾਂ ਦਿਖਾਉਣ ਲੱਗੇ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਸੁੱਖ ਨਾਂ ਦੀ ਜਾਂ ਆਨੰਦ ਨਾਂ ਦੀ ਕੋਈ ਚੀਜ਼ ਆ।
ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਵਿਹੜੇ 'ਚ ਹੀ ਸੀ ਜਦੋਂ ਬੰਦੇ ਸਾਡੇ ਉੱਪਰ ਆ ਗਏ, ਆ ਕੇ ਤੇ ਬਾਹਰ ਭੰਨਣ ਹੀ ਲੱਗ ਗਏ।
ਇੱਧਰ ਦੇਖੋ, ਬਾਰੀਆਂ ਭੰਨੀਆਂ ਗਈਆਂ, ਜਿਹੜਾ ਕਿ ਗੁੰਡਾਗਰਦੀ ਹੋਈ ਆ। ਉਸ ਤੋਂ ਬਾਅਦ ਜਿਹੜਾ ਕਿ ਕੈਮਰਾ ਉਹ ਤੋੜਿਆ ਗਿਆ।
ਰੋੜੇ ਕੱਪੇ ਬਹੁਤ ਚਲਾਏ ਜੀ, ਬਹੁਤ ਬੁਰਾ ਹਾਲ। ਅਸੀਂ ਲੈਂਦੇ ਦਿੰਦੇ ਜੋ ਪੌੜੀ ਦੇ ਉੱਤੋਂ ਹੀ ਚੜ੍ਹ ਕੇ ਕੋਠੇ ਤੇ ਜਾ ਕੇ ਬਚਾਅ ਕੀਤਾ ਜੀ ਆਪਦਾ।
ਜੀਤ ਦਾ ਜ਼ੋਰ ਹੈ ਜੀ ਉੱਥੇ, ਉਹੀ ਫੋਨ ਲਾ ਦਿੰਦਾ।
ਜੀਤ ਕੌਣ? ਜੀਤ ਕੌਣ?
ਜੀਤ MLA ਦਾ ਪੀਓ ਹੈ ਜੀ।
ਐਮਐਲ ਦਾ ਪੀਏ?
ਪੀਏ ਦਾ ਪਿਓ ਹੈ ਜੀ।
ਅੱਛਾ।
ਉਹਨੇ ਸਾਡੀ ਸੁਣਵਾਈ ਨਹੀਂ ਹੋਣ
ਕੀ ਐਮਐਲ ਦਾ ਪੀਏ ਦਾ ਨਾਂ ਕੀ ਆ?
ਸੰਦੀਪ ਸਿੰਘ ਜੀ।
ਇੱਧਰ ਸੱਟ ਵੱਜੀ ਉਧਰ?
ਹਾਂ, ਮੇਰੇ ਸਿਰ 'ਚ ਮਾਰੀ ਉਹਨਾਂ ਮੁੰਡਿਆਂ ਨੇ ਚੜ੍ਹ ਕੇ ਪਿੱਛੇ ਜੀ, ਉਹ ਕੋਠੇ ਦੇ ਚਵਾਰੇ ਦੇ ਮਗਰਲੇ ਪਾਸੇ ਜੀ।
ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਜੀ।
ਜੀ ਕ੍ਰਾਸ ਕੇਸ ਹੈ ਜੀ, ਪੁਲਿਸ ਕਹਿੰਦੀ ਸਾਨੂੰ, ਕਹਿੰਦੀ।
ਕ੍ਰਾਸ ਕਿਤੇ ਤੁਸੀਂ ਤਾਂ ਕੁੱਟਿਆ ਹੀ, ਤਾਂ ਕੁੱਟਿਆ ਹੀ ਉਹਨਾਂ ਨੂੰ।
ਉਹ ਕਹਿੰਦੇ ਜੀ ਕ੍ਰਾਸ ਕੇਸ ਹੈ, ਬਸ ਇਹੀ ਗੱਲ ਜਵਾਬ ਦਿੰਦੇ ਆ ਸਾਨੂੰ। ਅਸੀਂ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਜਾਨ ਬਚਾਈ ਜਾਵੇ, ਮੇਰੇ ਭਰਾਵਾਂ ਦੀ ਜਾਨ ਬਚਾਈ ਜਾਵੇ, ਮੇਰੀਆਂ ਛੋਟੀਆਂ ਛੋਟੀਆਂ ਭੈਣਾਂ ਇਹਨਾਂ ਦੀ ਜਾਨ ਬਚਾਈ ਜਾਵੇ। ਮੇਰਾ ਪਿਓ ਗਰੀਬ ਹੈ ਜਮਾਂ। ਕਤਲ ਕਰਨ ਨੂੰ ਪੈਂਦੇ ਆ, ਮੇਰੇ ਭਰਾਵਾਂ ਦਾ ਕਤਲ ਕਰਨਾ ਚਾਹੁੰਦੇ ਆ ਜੀ, ਮੇਰੇ ਪਿਓ ਦਾ ਕਤਲ ਕਰਨਾ ਚਾਹੁੰਦੇ ਆ, ਸਾਡੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦੇ ਆ ਜੀ।
ਇਹ ਨਹੀਂ ਕਰਨ ਦਿੰਦੇ, ਸਾਰੀ ਦੇ ਸਾਧਨ ਬਣਾਈ ਜਾਂਦੇ ਅਸੀਂ ਕਮਾਈ ਕਰਕੇ। ਮੇਰੀ 7.5 ਕਿੱਲੇ ਪੈਲੀ ਲਿਖ ਰੱਖੀ ਵੀ ਹੈ ਠੇਕੇ ਦੇ।
ਅੱਛਾ।
ਉਹ ਪਹਿਲਾਂ ਤਾਂ 3 ਕਿੱਲੇ ਮਚਾਤੇ ਸੀਗੇ ਮੇਰੇ ਮੇਜਰ ਸਿੰਘ ਨੇ।
ਅੱਛਾ, ਕਹਿੰਦੇ ਉਹ ਝੋਨੇ ਦੀ ਸਪਰੇਅ?
ਹਾਂ, ਝੋਨੇ ਵਾਲੀ ਸਰਵੇ ਕਰਤੀ ਸੀ।
ਜਦੋਂ ਫਿਰ ਰੋੜੇ ਇੱਥੋਂ ਵੱਜਦੇ ਆ, ਫਿਰ ਤੁਸੀਂ ਰੋੜੇ ਵਿੱਚੋਂ ਨਿਕਲੇ ਜਾਂ ਬਾਅਦ ਚ ਨਿਕਲੇ?
ਜੀ ਅਸੀਂ ਪਹਿਲਾਂ ਪਹਿਲਾਂ ਨਿਕਲ ਗਏ ਸੀ ਜੀ ਕੋਠੇ, ਜਦੋਂ ਰੋੜੇ ਵੱਜਣ ਲੱਗੇ ਇੱਥੋਂ ਜੀ ਅਸੀਂ ਭੱਜ ਗਏ ਸੀ, ਕੋਠੇ ਤੇ ਚੜ੍ਹ ਗਏ ਜੀ, ਉਹਨਾਂ ਲਲਕਰੇ ਮਾਰਦੇ ਹੁੰਦੇ ਆ।
ਇੱਥੇ ਮੀਟਰ ਲੱਗਿਆ ਵਾ ਸੀਗਾ, ਇੱਥੋਂ ਤਾਰ ਵੱਢ ਕੇ ਜਿਹੜਾ ਮੀਟਰ ਆ ਉਹ ਆ ਇਧਰਲੇ ਪਾਸੇ ਕਣਕ ਦੇ ਵਿੱਚ ਸੁੱਟਿਆ ਵਾ, ਉਹ ਪਿਆ ਮੀਟਰ। ਸਾਹਮਣੇ ਵਾਲੇ ਪਾਸੇ ਕੈਮਰਾ ਲੱਗਿਆ, ਉਹਦੀਆਂ ਤਾਰਾਂ ਵੱਢੀਆਂ ਗਈਆਂ ਨੇ, ਕਿਉਂਕਿ ਉਹਨਾਂ ਜਦੋਂ ਉਹਨਾਂ ਨੇ ਕਿਹਾ ਵੀ ਜਿਹੜੀ ਫਸਲ ਆ ਸਾਡੀ, ਜਦੋਂ ਉਹਦੇ ਉੱਤੇ ਸਪਰੇਅ ਕਰ ਦਿੱਤੀ ਗਈ ਸੀ, ਅਸੀਂ ਉਸ ਤੋਂ ਬਾਅਦ ਕੈਮਰੇ ਲਵਾਏ ਸੀ, ਉਹ ਕੈਮਰੇ ਵੀ ਜਿਹੜਾ ਤਾਰ ਵੱਢੀ ਗਈ ਹੈ।
ਇਲਾਕੇ ਦੀ ਮੰਨੀ ਪਰਮੰਨੀ ਸੰਸਥਾ ਫਸਟ ਚੋਇਸ ਇਮੀਗ੍ਰੇਸ਼ਨ ਤੁਹਾਡੇ ਲਈ ਲੈ ਕੇ ਬਹੁਤ ਸਾਰਾ ਤਰ੍ਹਾਂ ਦੀਆਂ ਸੁਵਿਧਾਵਾਂ, ਜਿਵੇਂ ਕਿ IELTS, PTE, grammar classes, computer classes। ਇਸ ਦੇ ਨਾਲ ਨਾਲ ਤੁਸੀਂ ਪ੍ਰਾਪਤ ਕਰ ਸਕਦੇ ਹੋ ਹੋਰ ਵੀ ਬਹੁਤ ਤਰ੍ਹਾਂ ਦੀਆਂ ਸੁਵਿਧਾਵਾਂ, ਜਿਵੇਂ ਐਜੂਕੇਸ਼ਨ ਲੋਨ, ਐਂਡ ਤੁਸੀਂ ਅਪਲਾਈ ਕਰ ਸਕਦੇ ਹੋ the study visas for all countries, ਜਿਵੇਂ ਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਐਂਡ ਹੋਰ ਸੁਵਿਧਾਵਾਂ ਲੈਣ ਲਈ ਤੁਸੀਂ ਆ ਸਕਦੇ ਹੋ ਸਾਡੇ office, opposite bus stand, First Choice Immigration, Baghapurana.
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂਦ, ਤੁਸੀਂ heaven India TV ਵੇਖ ਰਹੇ ਹੋ। ਅੱਜ ਫੇਰ ਅਸੀਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਪਿੰਡ 'ਚ ਖੜੇ ਹਾਂ।
ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਇੱਕ ਇੰਟਰਵਿਊ 'ਚ ਕਹਿੰਦੇ ਨੇ ਕਿ ਮੇਰੇ ਪਿੰਡ ਦਾ ਨਾਮ ਸੁਖਾਨੰਦ ਇਸ ਕਰਕੇ ਪਿਆ ਕਿ ਇੱਥੇ ਸੁੱਖ ਤੇ ਆਨੰਦ ਦਾ ਮੇਲ ਆ, ਪਰ ਜਦੋਂ ਦੀਆਂ ਅਸੀਂ ਖਬਰਾਂ ਦਿਖਾਉਣ ਲੱਗੇ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਸੁੱਖ ਨਾਂ ਦੀ ਜਾਂ ਆਨੰਦ ਨਾਂ ਦੀ ਕੋਈ ਚੀਜ਼ ਆ। ਤੁਹਾਨੂੰ ਦਿਖਾਉਣੇ ਆ 16 ਤਰੀਕ ਨੂੰ ਇੱਕ ਘਟਨਾਕ੍ਰਮ ਵਾਪਰਦਾ, ਗੁੰਡਾਗਰਦੀ ਦਾ ਨੰਗਾ ਨਾਚ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਦੇ ਪਿੰਡ ਦੇ ਵਿੱਚ ਹੁੰਦਾ। ਤੁਹਾਨੂੰ ਪਹਿਲਾਂ ਤਾਂ ਉਹ ਨੰਗਾ ਨਾਚ ਦਿਖਾਉਣੇ ਆ, ਫਿਰ ਉਹ ਪਰਿਵਾਰ ਨਾਲ ਗੱਲਬਾਤ ਕਰਦੇ ਆ। ਆਓ ਤੁਹਾਨੂੰ ਤਸਵੀਰ ਦਿਖਾ ਦਈਏ। ਪਹਿਲਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਗੌਰ ਨਾਲ ਤਸਵੀਰ ਦਿਖਾਵੇ ਕਿ ਜਿਹੜੀ ਭੰਨ ਤੋੜ ਕੀਤੀ ਗਈ ਆ। ਇੱਧਰ ਦੇਖੋ, ਬਾਰੀਆਂ ਭੰਨੀਆਂ ਗਈਆਂ, ਜਿਹੜਾ ਕਿ ਗੁੰਡਾਗਰਦੀ ਹੋਈ ਆ। ਉਸ ਤੋਂ ਬਾਅਦ ਜਿਹੜਾ ਕਿ ਕੈਮਰਾ ਉਹ ਤੋੜਿਆ ਗਿਆ ਤੇ ਇੱਧਰਲੇ ਪਾਸੇ ਛੋਟਾ ਹਾਥੀ ਜਿਹੜੀ ਗੱਡੀ ਉਹ ਖੜੀ ਦਿਖਾਈ ਦੇ ਦਿੱਤੀ ਆ ਤੇ ਇਹਨੂੰ ਵੀ ਜਿਹੜੀ ਭੰਨਿਆ ਗਿਆ। ਕੋਸ਼ਿਸ਼ ਨਹੀਂ ਆਪਾਂ ਕਹਿ ਸਕਦੇ, ਭੰਨਿਆ ਹੀ ਗਿਆ ਕਿਉਂਕਿ ਨੁਕਸਾਨ ਉਹ ਹੋਇਆ। ਹੁਣ ਅੰਦਰਲੇ ਪਾਸੇ ਤੁਹਾਨੂੰ ਦਿਖਾਉਣਾ, ਇੱਟਾਂ ਰੋੜੇ ਖਿਲਰੇ ਪਏ ਆ। ਪੁਲਿਸ ਇਹਨਾਂ ਦੀ ਗੱਲ ਨਹੀਂ ਸੁਣ ਰਹੀ ਤੇ ਇਹਨਾਂ ਨੇ ਹਾਰ ਕੇ ਸਾਨੂੰ ਬੁਲਾਇਆ। 112 ਨੰਬਰ ਵਾਲੇ ਆਏ ਆ, ਆ ਕੇ ਚਲੇ ਗਏ। ਬੰਦੇ ਦੇ ਸਿਰ ਦੇ ਵਿੱਚ ਸੱਟ ਵੱਜੀ ਆ, ਪਰ ਉਸ ਨੂੰ ਦਾਖਲ ਨਹੀਂ ਕੀਤਾ ਗਿਆ ਤੇ ਨਾਲ ਦੀ ਛੁੱਟੀ ਦਿੱਤੀ ਗਈ ਆ। ਹਜੇ ਤੱਕ ਕੋਈ ਪਰਚਾ ਨਹੀਂ ਦਰਜ ਕੀਤਾ ਗਿਆ, ਕੋਈ ਕੁਛ ਨਹੀਂ ਕੀਤਾ ਗਿਆ। ਗੱਲਬਾਤ ਕਰਦੇ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਜੀ ਸੁਖਦੇਵ ਕੌਰ ਨਾਂ ਹੈ। ਮੈਂ ਇਹਨਾਂ ਬੱਚਿਆਂ ਦੀ ਮਾਂ ਹੈ। ਮੇਰੇ ਧਰੰਗ ਹੋਇਆ ਜੀ। ਮੈਂ ਅੰਦਰ ਪਈ ਸੀਗੀ ਤੇ ਸਾਡੀ ਤਾਰ ਤੋਂ ਬੱਚੇ ਸਾਡੇ ਕੰਮ ਕਰਕੇ ਆਏ ਸੀ, ਅਸੀਂ ਮਾਵਾਂ ਧੀਆਂ ਇਕੱਲੀਆਂ ਘਰੇ ਸੀਗੀਆਂ ਜੀ। ਤੇ ਮੇਰੇ ਬੱਚੇ ਜਦੋਂ ਬਾਹਰੋਂ ਆਏ, ਉਦੋਂ ਪਾਣੀ ਮੁੱਕ ਗਿਆ ਟੈਂਕੀ ਦਾ ਤੇ ਮੇਜਰ ਸਿੰਘ ਨੇ ਸਾਡੀ ਤਾਰ ਚੱਕ ਕੇ ਘਰੇ ਲੈ ਗਿਆ ਜੀ। ਤੇ ਮੇਰੇ ਬੱਚੇ ਜਦੋਂ ਤਾਰ ਲੈਣ ਗਏ ਜੀ, ਉਦੋਂ ਉਹਨੇ ਆਖਿਆ, ਕੁਹਾੜਾ ਉਹਦੇ ਹੱਥ 'ਚ ਆ, ਤਾਰ ਇੱਕ ਹੱਥ 'ਚ ਆ, ਕਹਿੰਦਾ ਉਰੇ ਆ। ਮੈਂ ਆਖੇ ਉਰੇ ਆਓ ਖਸਮੋ, ਤੁਹਾਨੂੰ ਤਾਰ ਦੇਵਾਂਗੇ।
ਅੱਛਾ।
ਤੇ ਧੀਆਂ ਦੀਆਂ ਗਾਲਾਂ ਕੱਢਣ ਲੱਗ ਗਏ ਬੱਚਿਆਂ ਨੂੰ ਤੇ ਬੱਚੇ ਮੇਰੇ ਉਦੋਂ ਹੀ ਘਰ ਆ ਗਏ ਜੀ। ਜਦੋਂ ਬੱਚੇ ਘਰ ਆ ਗਏ ਤੇ ਘਰੇ ਆ ਕੇ ਪਹੁੰਚੇ, ਗੇਟ ਲਾ ਲਿਆ ਉਹਨਾਂ ਨੇ ਜੀ। ਅਸੀਂ ਆਣ ਕੇ ਸਰਪੰਚ ਨੂੰ ਫੋਨ ਲਾਇਆ ਜੀ। ਸਰਪੰਚ ਨੇ ਕੋਈ ਸਾਡੀ ਸੁਣੀ ਨਹੀਂ ਜਮਾਂ ਹੀ ਜੀ। ਤੇ ਸਰਪੰਚ ਕਹਿੰਦਾ ਕੋਈ ਨਹੀਂ ਜੀ, ਮੈਂ ਬਾਹਰ ਆ, ਫੇਰ ਦੇਖਦਾ ਮੈਂ ਤੁਹਾਨੂੰ ਜੀ ਉਹਨਾਂ ਨੂੰ ਕੋਈ ਨਹੀਂ ਤਾਰ ਨੂੰ। ਤੇ ਉਦੋਂ ਬਾਅਦ ਜੀ ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਵਿਹੜੇ 'ਚ ਹੀ ਸੀ ਜਦੋਂ ਬੰਦੇ ਸਾਡੇ ਉੱਪਰ ਆ ਗਏ, ਆ ਕੇ ਤੇ ਬਾਹਰ ਭੰਨਣ ਹੀ ਲੱਗ ਗਏ ਸੀ।
ਕਿੰਨੇ ਕੁ ਬੰਦੇ ਸੀ ਇਹਨਾਂ ਨਾਲ ਭੰਨ ਤੋੜ?
ਬੰਦੇ ਜੀ 15-20 ਬੰਦੇ ਸੀਗੇ ਜੀ। ਸਾਡੇ ਕੈਮਰਾ ਦੀ ਭੰਨ ਤੋੜ ਹੀ ਕਰਨ ਲੱਗ ਗਏ, ਸਾਰਾ ਘਰ ਸਮਾਨ ਬਸ ਰੋੜੇ ਕੱਪੇ ਬਹੁਤ ਚਲਾਏ ਜੀ, ਬਹੁਤ ਬੁਰਾ ਹਾਲ। ਅਸੀਂ ਲੈਂਦੇ ਦਿੰਦੇ ਜੋ ਪੌੜੀ ਦੇ ਉੱਤੋਂ ਹੀ ਚੜ੍ਹ ਕੇ ਕੋਠੇ ਤੇ ਜਾ ਕੇ ਬਚਾਅ ਕੀਤਾ ਜੀ ਆਪਦਾ ਅਸੀਂ।
ਜੀ, ਹੁਣ ਤੁਹਾਨੂੰ ਘਰੇ ਨਹੀਂ ਰਹਿਣ ਦਿੰਦੇ ਗੇ? ਕਿੰਨੇ ਦਿਨਾਂ ਬਾਅਦ?
ਨਹੀਂ ਰਹਿਣ ਦਿੰਦੇ, 4 ਦਿਨ ਹੋ ਗਏ ਜੀ, ਅਸੀਂ ਘਰੇ ਹੈ ਨਹੀਂ ਆਪਦੇ ਜੀ।
ਅੱਛਾ।
ਬਸ ਉਸੇ ਦਿਨ ਸਾਨੂੰ ਪੁਲਿਸ ਲੈ ਗਈ ਸੀ, ਅਸੀਂ ਆਪਦੇ ਘਰੇ ਚਲੇ ਗਏ, ਉੱਥੇ ਚਲੇ ਗਏ ਸੀ ਜੀ ਆਪਦੀ ਰਿਸ਼ਤੇਦਾਰੀ 'ਚ। ਉੱਥੇ ਰਹੇ ਅਸੀਂ, ਦਾਖਲ ਹੋਣਗੇ ਜੀ, ਸਾਨੂੰ ਦਾਖਲ ਵੀ ਨਹੀਂ ਕੀਤਾ ਜੀ ਉੱਥੇ।
ਅੱਛਾ।
ਮੇਰੇ ਡੈਡੀ ਦੇ ਸੱਟ ਹੈ, ਮੇਰੀ ਭੈਣ ਦੇ, ਮੇਰੇ ਭਰਾ।
ਕਿਉਂ ਨਹੀਂ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ, ਕਾਰਨ ਕੀ ਆ?
ਕਾਰਨ ਕੀ ਹੈ ਜੀ, ਜੀਤ ਦਾ ਜ਼ੋਰ ਹੈ ਜੀ ਉੱਥੇ, ਉਹੀ ਫੋਨ ਲਾ ਦਿੰਦਾ।
ਜੀਤ ਕੌਣ? ਜੀਤ ਕੌਣ?
ਜੀਤ ਐਮਐਲਏ ਦਾ ਪੀਓ ਹੈ ਜੀ।
ਐਮਐਲ ਦਾ ਪੀਏ?
ਪੀਏ ਦਾ ਪਿਓ ਹੈ ਜੀ।
ਅੱਛਾ।
ਉਹਨੇ ਸਾਡੀ ਸੁਣਵਾਈ ਨਹੀਂ ਹੋਣ
ਕੀ ਐਮਐਲ ਦਾ ਪੀਏ ਦਾ ਨਾਂ ਕੀ ਆ?
ਸੰਦੀਪ ਸਿੰਘ ਜੀ।
ਸੰਦੀਪ ਦੇ ਪਿਓ ਦਾ ਤੁਹਾਨੂੰ ਤੰਗ ਕਰਦਾ?
ਹਾਂਜੀ, ਉਹ ਤੰਗ ਕਰਦਾ ਜੀ। ਉਹਨਾਂ ਦੀ ਸਬਜ਼ੀ ਸੁਬਜ਼ੀ ਲਾਈ ਹੈ ਜੀ, ਜਿਹੜੇ ਬੰਦੇ ਸਾਡੇ ਨਾਲ ਲੜਾਈ ਕਰ ਰਹੇ ਆ ਸਾਂਝੀ ਜੀ।
ਜੀ ਜੀ।
ਹਾਂਜੀ, ਉਹੀ ਬਸ ਐਂ ਕਰੀ ਜਾਂਦੇ ਆ। 15-20 ਜਣੇ ਸੀਗੇ ਜੀ ਜਿਹੜੇ ਚਾਰ ਸਵੇਰੇ ਸਾਡਾ ਘਰ ਘੇਰ ਲਿਆ ਜੀ ਸਾਰਾ।
ਸਾਡੇ ਕੋਲ ਰਿਕਾਰਡ ਵੀ ਹੈਗੀ ਹੈ ਜੀ ਜੀਤ ਦੀ।
ਵੀ ਹੈਗੀ ਹੈ ਜੀ।
ਅੱਛਾ, ਠੀਕ ਆ।
ਸਾਰੀ ਵੀਡੀਓ ਹੈਗੀ ਆ, ਆਪਾਂ ਪੇਸ਼ ਕਰਾਂਗੇ ਜੀ।
ਅੱਛਾ, ਠੀਕ ਆ।
ਹਾਂਜੀ।
ਬਾਈ, ਤੇਰੇ ਸੱਟ ਵੱਜੀ ਉਧਰ?
ਹਾਂ, ਮੇਰੇ ਸਿਰ 'ਚ ਮਾਰੀ ਆ ਉਹਨਾਂ ਮੁੰਡਿਆਂ ਨੇ ਚੜ੍ਹ ਕੇ ਪਿੱਛੇ ਜੀ, ਉਹ ਕੋਠੇ ਦੇ ਚਵਾਰੇ ਦੇ ਮਗਰਲੇ ਪਾਸੇ ਜੀ। ਹਾਂ ਜੀ, ਪਿੱਛੇ ਜੀ ਹਮਲਾ ਕੀਤਾ। ਉਹ ਬੰਦਾ ਇੱਕ ਕਹੀ ਜਾਂਦਾ ਉਹਨੂੰ ਤੇ ਸਿਰ 'ਚ ਉਹ ਪਿੱਛੇ ਜੀ ਹਮਲਾ ਕਰੋ ਉਹਨਾਂ ਦੇ।
ਜਾਨੂ ਮਾਰਨੇ ਕਹਿੰਦੇ, ਉਹ ਕਹਿੰਦੇ ਜਾਨੂ ਮਾਰ ਦੇਣੇ ਆ।
ਸਾਨੂੰ ਜਾਨੂ ਮਾਰ।
ਕਿੱਥੇ ਸੀ ਉਦਣ?
ਹਾਂਜੀ, ਅਸੀਂ ਪੜ੍ਹ ਕੇ ਹਟੇ, ਪਲੱਸ 2 ਕੀਤੀ।
ਪੜ੍ਹਦੇ ਹੋ ਤੁਸੀਂ? ਪੜ੍ਹਦੇ ਹੋ?
ਸੇਜਾ ਵੱਢਣ ਗਏ।
ਸੇਜਾ ਵੱਢਣ ਗਏ ਸੀ ਜੀ ਇਹ ਗੱਡੀ ਤੇ, ਹਾਥੀ ਗੱਡੀ ਤੇ।
ਅੱਛਾ, ਠੀਕ ਆ। ਹੁਣ ਤੁਹਾਡੇ ਪਸ਼ੂ ਇੱਥੇ ਖੜੇ ਆ, ਮੈਂ ਵੇਖਿਆ ਬਹੁਤ ਬੁਰਾ ਹਾਲ ਹੋਇਆ ਪਿਆ। ਉਦੋਂ ਦੇ ਐਂ ਖੜੇ ਆ?
ਐਂ ਖੜੇ ਆ ਜੀ, ਤਾਂ ਉਹਦੇ ਭੁੱਖੇ ਤੇ ਆਏ ਖੜੇ ਆ ਤੇ ਆ ਬੱਚੇ ਵੀ ਵਿੱਚ ਤਾੜੇ ਪਏ ਹੋਏ ਪਿੰਜਰੇ। ਸਾਨੂੰ ਨਹੀਂ ਪਤਾ ਕਿਸੇ ਨੇ ਪੱਠੇ ਪਾਏ ਕਿ ਨਹੀਂ ਪਾਏ।
ਅੱਛਾ।
ਇਸ ਗੱਲ ਦਾ
ਇਸ ਗੱਲ ਦਾ ਸਾਨੂੰ ਕੋਈ ਪਤਾ ਨਹੀਂ ਜੀ।
ਇੱਥੇ ਆਹ ਤਸਵੀਰ ਤੁਹਾਨੂੰ ਦਿਖਾਉਣਾ, ਗੱਲਬਾਤ ਦੁਬਾਰਾ ਕਰਦੇ ਆ। ਇੱਧਰ ਵੇਖੋ, ਪਸ਼ੂ ਆ ਜਿਹੜੇ ਉਹ ਕਹਿੰਦੇ 4 ਦਿਨ ਹੋ ਗਏ ਐਦਾਂ ਹੀ ਖੜੇ ਆ, ਠੀਕ ਹੈ ਨਾ। ਇਹਦੇ ਨਾਲ ਗੇਟ ਆ ਜਿਹੜੇ ਖਿਲਾਏ ਗੇਟ ਆ। ਇੱਕ ਤਸਵੀਰ ਹੋਰ ਤੁਹਾਨੂੰ ਦਿਖਾਉਣਾ, ਆਹ ਵੇਖੋ ਗੇਟ ਵੱਢੇ ਗਏ ਆ। ਪਹਿਲਾਂ ਵੀ ਇੱਥੇ ਕਤਲ ਹੋਇਆ, ਕਤਲ ਦੀ ਜਿਹੜੀ ਤਸਵੀਰ ਅਸੀਂ ਤੁਹਾਨੂੰ ਉਹ ਵੀ ਦਿਖਾਈ, ਉਹ ਵੀ ਤੁਹਾਨੂੰ ਗੱਲਬਾਤ ਸੁਣਾਈ। ਕਤਲ ਤੋਂ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਇੱਥੇ, ਲਾਈਟ ਕੱਟੀ ਗਈ ਆ, ਸੇਮ ਉਹੀ ਚੀਜ਼ ਇੱਥੇ ਹੋਈ ਆ, ਲਾਈਟ ਕੱਟੀ ਗਈ ਆ, ਤਾਰ ਕੱਟੀ ਗਈ ਆ। ਉਸ ਤੋਂ ਬਾਅਦ ਜਿਹੜਾ ਕਿ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਕੁੱਟਮਾਰ ਹੋਈ ਆ ਬੰਦਿਆਂ ਦੇ ਨਾਲ, ਪਰ ਪੁਲਿਸ ਹਜੇ ਤੱਕ ਕੋਈ ਕਾਰਵਾਈ ਨਹੀਂ ਕਰਦੀ। ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਜੀ
ਕ੍ਰਾਸ ਕੇਸ ਹੈ ਜੀ, ਪੁਲਿਸ ਕਹਿੰਦੀ ਸਾਨੂੰ, ਕਹਿੰਦੀ
ਕ੍ਰਾਸ ਕਿਤੇ ਤੁਸੀਂ ਤਾਂ ਕੁੱਟਿਆ ਹੀ, ਤਾਂ ਕੁੱਟਿਆ ਹੀ ਉਹਨਾਂ ਨੂੰ।
ਉਹ ਕਹਿੰਦੇ ਜੀ ਕ੍ਰਾਸ ਕੇਸ ਹੈ, ਬਸ ਇਹੀ ਗੱਲ ਜਵਾਬ ਦਿੰਦੇ ਆ ਸਾਨੂੰ। ਕਹਿੰਦੇ ਇਹ ਆਪਾਂ ਗਏ ਸੀ ਉੱਥੇ, ਮੁਨਸੀ ਨੇ ਕਹੀ ਹੈ ਜੀ ਇਹ ਗੱਲ।
ਕਿਹਨੇ ਗੱਲ ਕਹੀ ਹੈ ਇਹ? ਅੱਛਾ, ਠੀਕ ਆ।
ਮੁਨਸੀ ਸਾਹਿਬ ਨੇ ਕਹੀ ਆ ਜੀ, ਬੱਚਿਆਂ ਨੂੰ ਜਦੋਂ ਇਹ ਪਰਚਾ ਫੜਾਉਣਗੇ ਉਹਨੇ ਚਲਾ ਕੇ ਦਰਖਾਸਤ ਮਾਰੀ।
ਕਹਿੰਦੇ ਪਰਚਾ ਨਹੀਂ ਫੜਨਾਗਾ ਤੁਹਾਡਾ, ਕ੍ਰਾਸ ਕੇਸ ਹੈ, ਬਸ ਆਹੀ ਗੱਲ ਦਾ ਜਵਾਬ ਦਿੰਦੇ ਆ ਸਾਨੂੰ।
ਅੱਛਾ, ਠੀਕ ਆ।
ਸਾਡੀ ਰਿਪੋਰਟ ਵੀ ਥਾਣੇ ਨਹੀਂ ਫੜੀ
ਜੀ। ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਲਗਾਤਾਰ?
ਮੰਗ ਇਹੀ ਕਰਦੇ ਅਸੀਂ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਜਾਨ ਬਚਾਈ ਜਾਵੇ, ਮੇਰੇ ਭਰਾਵਾਂ ਦੀ ਜਾਨ ਬਚਾਈ ਜਾਵੇ, ਮੇਰੀਆਂ ਛੋਟੀਆਂ ਛੋਟੀਆਂ ਭੈਣਾਂ ਇਹਨਾਂ ਦੀ ਜਾਨ ਬਚਾਈ ਜਾਵੇ। ਮੇਰਾ ਪਿਓ ਗਰੀਬ ਹੈ ਜਮਾਂ।
ਤੁਹਾਡੇ ਵੀ ਵੱਜੀ ਸੱਟ ਜੀ?
ਹਾਂਜੀ।
ਇੱਕ ਮਿੰਟ ਹੈ।
ਸਾਡੇ ਵੀ ਸੱਟ ਵੱਜੀ ਹੈ ਜੀ।
ਅੱਛਾ, ਤੁਹਾਨੂੰ ਦਾਖਲ ਕੀਤਾ ਉੱਥੇ?
ਦਾਖਲ ਨਹੀਂ ਕੀਤਾ ਜੀ।
ਅੱਛਾ, ਦਾਖਲ ਨਹੀਂ ਕਰਦੇ?
ਹਾਂ, ਦਾਖਲ ਨਹੀਂ ਸਾਡੀ।
ਅੱਛਾ ਜੀ।
ਮੇਰੇ ਪਰਿਵਾਰ ਦੀ ਮਿਹਨਤੀ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਮਾਂ ਦੇਖ ਲਓ ਜੀ ਇੰਨੀ ਬਿਮਾਰ ਹੈ, ਤਾਂ ਵੀ ਸਾਨੂੰ ਮਾਰਨ ਨੂੰ ਪੈਂਦੇ ਆ, ਕਤਲ ਕਰਨ ਨੂੰ ਪੈਂਦੇ ਆ। ਮੇਰੇ ਭਰਾਵਾਂ ਦਾ ਕਤਲ ਕਰਨਾ ਚਾਹੁੰਦੇ ਆ ਜੀ, ਮੇਰੇ ਪਿਓ ਦਾ ਕਤਲ ਕਰਨਾ ਚਾਹੁੰਦੇ ਆ, ਸਾਡੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦੇ ਆ ਜੀ।
ਤੁਹਾਡੇ ਪਿੰਡ ਦੇ ਵਿਧਾਇਕ ਅੰਮ੍ਰਿਤਪਾਲ ਆ ਨਾ, ਚੁਣਿਆ ਤੁਸੀਂ ਵੋਟਾਂ ਦੇ ਨਾਲ, ਤੁਸੀਂ ਉਹਨਾਂ ਨੂੰ ਕਦੇ ਮਿਲੇ ਨਹੀਂ ਵੀ ਸਾਡੇ ਨਾਲ ਧੱਕਾ ਹੋ ਰਿਹਾ?
ਮਿਲੇ ਜੀ, ਬਹੁਤ ਵਾਰੀ ਮਿਲੇ ਉਹਨਾਂ ਨੂੰ ਅਸੀਂ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਅੱਛਾ, ਤੁਹਾਡੇ ਨਾਲ ਕੋਈ ਗੱਲ ਸੁਣਦੇ
ਨਾ? ਸੁਣਦੇ ਨਹੀਂ ਜੀ ਸਾਡੀ। ਬਹੁਤ ਫੋਨ ਲਾਏ ਅਸੀਂ, ਹਰ ਇੱਕ ਇੱਕ ਬੰਦੇ ਨੂੰ ਫੋਨ ਲਾਏ ਉਹਨਾਂ ਨੂੰ, ਪਰ ਸਾਡੀ ਸੁਣਵਾਈ ਨਹੀਂ ਹੋਈ।
ਅੱਛਾ।
ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਤੁਹਾਡਾ ਮੈਟਰ ਹੈ ਕੀ ਹੈ, ਮਸਲਾ ਲੜਾਈ ਹੈ ਕਿਹੜੀ ਗੱਲੋਂ ਪੈਂਦੀ ਹੈ?
ਜੀ ਸਾਡੇ ਬਸ ਉਹ ਜਰਦੇ ਨਹੀਂ ਸਾਨੂੰ ਕੰਮ ਕਰਦੇ ਨੂੰ। ਅਸੀਂ ਪਰਿਵਾਰ ਹੈ, ਮੇਰੇ ਭਰਾ ਹੈ, ਅਸੀਂ ਕੰਮ ਕਰਕੇ ਸਾਰਾ ਕੁਝ ਬਣਾਇਆ ਜੀ, ਪਰ ਸਾਨੂੰ ਜਰਦੇ ਨਹੀਂ। ਕਹਿੰਦੇ ਤੁਸੀਂ ਆਹ ਹੱਥੀ ਗੱਡੀ ਕਿਉਂ ਲਈ?
ਅੱਛਾ।
ਬਸ ਇਸੇ ਗੱਲ ਕੇ ਕਹਿੰਦੇ ਇਹਨੂੰ ਤੁਸੀਂ ਕਿਉਂ ਉਠਾਈ ਜਾਂਦੇ ਆ? ਕਹਿੰਦੇ ਤੁਸੀਂ ਕੁੜੀਆਂ ਨਹੀਂ ਵਿਆਹੁੰਦੇ, ਤੁਸੀਂ ਹਾਥੀ ਗੱਡੀ ਕਿਉਂ ਲਈ, ਕੰਮ ਕਿਉਂ ਕਰਨ ਲੱਗੇ ਆ?
ਅੱਛਾ।
ਕਮਾਈ ਨਹੀਂ ਕਰਨ ਦਿੰਦੇ, ਸਾਰੀ ਦੇ ਸਾਧਨ ਬਣਾਈ ਜਾਂਦੇ ਅਸੀਂ ਕਮਾਈ ਕਰਕੇ। ਮੇਰੀ 7.5 ਕਿੱਲੇ ਪੈਲੀ ਲਿਖ ਰੱਖੀ ਵੀ ਹੈ ਠੇਕੇ ਦੇ। ਪਹਿਲਾਂ ਤਾਂ 3 ਕਿੱਲੇ ਮਚਾਤੇ ਸੀਗੇ ਮੇਰੇ ਮੇਜਰ ਸਿੰਘ ਨੇ।
ਅੱਛਾ, ਕਹਿੰਦੇ ਉਹ ਝੋਨੇ ਦੀ ਸਪਰੇਅ?
ਹਾਂ, ਝੋਨੇ ਵਾਲੀ ਸਰਵੇ ਕਰਤੀ ਸੀਗੀ 3 ਕਿੱਲੇ ਤੇ ਮਚਾ ਕੇ ਤੇ ਪਹਿਲਾਂ ਮੰਮੀ ਵਰਗਿਆਂ ਦੀ ਸਰਵੇ ਕਰਤੀ ਸੀਗੇ ਇਸ ਬੰਦੇ ਨੇ, ਤੇ ਵੈਰ ਹੀ ਲਈ ਜਾਂਦੇ ਉਦੋਂ ਦਾ, ਪਹਿਲਾਂ ਦੀ ਵੈਰ ਛੱਡਦੇ ਨਹੀਂ ਗੇ।
ਮੇਜਰ ਸਿੰਘ ਦਾ ਸੰਦੀਪ ਨਾਲ ਕੀ ਕੌਣ ਆ ਉਹ ਸੰਦੀਪ?
ਉਹ ਸਬਜ਼ੀ ਲਾਉਂਦੇ ਆ ਸਾਂਝੀ।
ਮੇਜਰ ਸਿੰਘ ਤੇ ਸੰਦੀਪ ਸਿੰਘ ਕੇ?
ਹਾਂ, ਸੰਦੀਪ ਸਿੰਘ, ਇਹ ਸਾਂਝੀ ਸਬਜ਼ੀ ਲਾਉਂਦੇ ਆ ਖੇਤ, ਉਹਨਾਂ ਦੀ ਦਿਹਾੜੀ ਦੱਪਾ ਜਾਂਦੇ ਆ, ਬੁੜੀਆਂ ਉਹਨਾਂ ਦੀਆਂ ਸਾਰੀਆਂ ਦਿਹਾੜੀ ਦੱਪਾ ਉਹਨਾਂ ਦੇ ਜਾਂਦੇ ਆ ਕੰਮ ਕਰਦੇ ਆ
ਜੀ, ਜੀ। ਜਦੋਂ ਫਿਰ ਰੋੜੇ ਇੱਥੋਂ ਵੱਜਦੇ ਆ, ਫਿਰ ਤੁਸੀਂ ਰੋੜੇ ਵਿੱਚੋਂ ਨਿਕਲੇ ਜਾਂ ਬਾਅਦ ਚ ਨਿਕਲੇ?
ਜੀ ਅਸੀਂ ਪਹਿਲਾਂ ਪਹਿਲਾਂ ਨਿਕਲ ਗਏ ਸੀ ਜੀ ਕੋਠੇ, ਜਦੋਂ ਰੋੜੇ ਵੱਜਣ ਲੱਗੇ ਇੱਥੋਂ ਜੀ ਅਸੀਂ ਭੱਜ ਗਏ ਸੀ, ਕੋਠੇ ਤੇ ਚੜ੍ਹ ਗਏ ਜੀ। ਉਹਨਾਂ ਲਲਕਰੇ ਮਾਰਦੇ ਹੁੰਦੇ ਆ, ਅਸੀਂ ਮਾਂ ਨੂੰ ਮਸਾਂ ਲੈ ਕੇ ਗਏ ਆਪਦੀ ਨੂੰ ਜੀ। ਅਸੀਂ ਕੋਠੇ ਤੇ ਚੜ੍ਹ ਗਏ, ਕੋਠੇ ਤੇ ਚੜ੍ਹ ਕੇ ਅਸੀਂ ਫੇਰ ਬਚਾਅ ਕੀਤਾ।
ਅੱਛਾ, ਠੀਕ ਹੈ, ਓਕੇ। ਫਿਰ
ਹਾਂਜੀ, 112 ਤੇ ਅਸੀਂ ਫੋਨ ਲਾਇਆ ਜੀ, ਫਿਰ ਮੈਂ ਉੱਤੇ ਚੜ੍ਹ ਕੇ ਤੇ ਫਿਰ 15-20 ਮਿੰਟਾਂ ਬਾਅਦ ਪੁਲਿਸ ਆ ਗਈ ਸੀ ਜੀ।
ਕਿੰਨੇ ਟਾਈਮ ਬਾਅਦ ਪੁਲਿਸ ਆਈ ਤੁਹਾਡੇ ਕੋਲੇ? ਅੱਛਾ, ਠੀਕ ਆ।
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਮਾਤਾ, ਕੀ ਕਹਿਣਾ ਤੁਹਾਨੂੰ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਓਕੇ।
ਤੇ ਗੁਨਾਹਗਾਰ ਨੂੰ ਚੱਕਣੇ ਚਾਹੀਦੇ ਆ ਜੀ, ਜਿਨ੍ਹਾਂ ਨੇ ਗੁਨਾਹ
ਦੋਸ਼ੀ ਹੈ, ਜਿਨ੍ਹਾਂ ਨੇ ਗੁਨਾਹ ਕੀਤਾ, ਜਿਹੜੇ ਸਾਡੇ ਦੋਸ਼ੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅੱਛਾ, ਠੀਕ ਆ।
ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਬਸ।
ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਰੋੜੇ ਜਿਹੜੇ ਖਿਲਰੇ ਵੇ ਆ ਇਸ ਟਾਈਮ, ਬੁਰਾ ਜਿਹੜੇ ਹਾਲਾਤ ਆ ਉਹ ਘਰ ਦੇ ਹੋਏ ਵੇ ਆ, ਇਹ ਉਹੀ ਤਸਵੀਰ ਆ। ਉਹਨਾਂ ਨੇ ਇਹੀ ਮੰਗ ਕਰਦੇ ਆ, ਉਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਜੇ ਇਨਸਾਫ ਨਾ ਦਿੱਤਾ ਤਾਂ ਸਾਡੇ ਕਤਲ ਹੋ ਸਕਦਾ। ਇਹ ਗੱਲ ਪ੍ਰਸ਼ਾਸਨ ਵੀ ਧਿਆਨ ਨਾਲ ਸੁਣੇ ਤੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਵੀ ਜੇ ਸਾਡੀ ਖਬਰ ਸੁਣਦੇ ਤਾਂ ਧਿਆਨ ਨਾਲ ਸੁਣੇ। ਉਹ ਕਹਿੰਦੇ ਕਤਲ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ, ਜੇ ਕੱਲ੍ਹ ਨੂੰ ਕਤਲ ਹੁੰਦਾ ਤਾਂ ਫਿਰ ਵਿਧਾਇਕ ਸਾਹਿਬ ਕਹਿੰਦੇ ਆ ਕਿ ਸਾਡੇ ਤੁਸੀਂ ਖਬਰ ਕਿਉਂ ਲਾਈ ਆ, ਕਿਉਂ ਸਾਡੇ ਪਿੰਡ ਨੂੰ ਬਦਨਾਮ ਕਰਦੇ ਆ? ਅਸੀਂ ਤੁਹਾਡੇ ਪਿੰਡ ਨੂੰ ਬਦਨਾਮ ਨਹੀਂ ਕਰਦੇ, ਆਪਦਾ ਪਿੰਡ ਤੁਸੀਂ ਪਹਿਲਾਂ ਪਹਿਲ ਦੇ ਆਧਾਰ 'ਤੇ ਆਪ ਵੇਖੋ, ਤਾਂ ਕਿ ਜਿਹੜੇ ਹਾਲਾਤ ਆ ਜਿਹੜੇ ਉਹ ਇੰਨੇ ਭੈੜੇ ਬਣੇ ਵੇ ਆ। ਆਹ ਵੇਖੋ ਇੱਟਾਂ ਰੋੜੇ ਜਿਹੜੇ ਖਿਲਰੇ ਪਏ ਨੇਗੇ, ਜਿਹੜਾ ਕਿ ਇਹਨਾਂ ਨੇ ਜਿਹੜੀ ਜਾਨ ਬਚਾਈ ਆ, ਦੂਰ ਦੂਰ ਤੱਕ ਜਿਹੜੀਆਂ ਇੱਟਾਂ ਖਿਲਰੀਆਂ ਨੇ, ਸ਼ੀਸ਼ੇ ਖਿਲਰੇ ਵੇ ਆ, ਕੈਮਰਾ ਦੀ ਭੰਨ ਤੋੜ ਕੀਤੀ ਗਈ ਆ, ਪਸ਼ੂ ਭੁੱਖੇ ਖੜੇ ਆ, ਇਹਨਾਂ ਦਾ ਵਾਲੀ ਵਾਰਸ ਕੌਣ ਆ? ਮੈਂ ਅੱਗੇ ਇੱਕ ਵਾਰੀ ਫੇਰ ਦੁਬਾਰਾ ਇਹ ਗੱਲ ਕਹਿਣਾ ਕਿ ਸੁੱਖ ਆਨੰਦ ਨੂੰ ਆਪਦੇ ਪਿੰਡ 'ਚ ਵਾਪਸ ਲੈ ਕੇ ਆਵੇ, ਫੇਰ ਵਿਧਾਇਕ ਅੰਮ੍ਰਿਤਪਾਲ ਸਿੰਘ ਆਪਣਾ ਹਲਕਾ ਵੇਖਣ, ਠੀਕ ਆ, ਕਿਉਂਕਿ ਲਗਾਤਾਰ ਆ ਜਿਹੜਾ ਕੁੱਟਮਾਰ ਦੀਆਂ ਘਟਨਾਵਾਂ ਆਏ ਦਿਨ ਸੁਖਾਨੰਦ ਦੇ ਵਿੱਚ ਵਾਪਰਦੀਆਂ ਰਹੀਆਂ। ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ। ਕਿਉਂ ਨੰਗਾ ਨਾਚ ਹੋ ਰਿਹਾ? ਕਿਉਂਕਿ ਥੋੜਾ ਟਾਈਮ ਇਲੈਕਸ਼ਨ ਦੇ ਵਿੱਚ ਰਹਿ ਗਿਆ, ਪਰ ਫੇਰ ਵੀ ਕਿਉਂ ਨਹੀਂ ਸੁਧਰ ਰਹੇ ਹਾਲਾਤ? ਇਹ ਹਾਲਾਤ ਕਦੋਂ ਸੁਧਰਨਗੇ, ਇਹ ਇੱਕ ਵੱਡਾ ਸਵਾਲ ਜ਼ਰੂਰ ਪੈਦਾ ਹੁੰਦਾ ਸੁਖਾਨੰਦ ਦੇ ਵਿੱਚ। ਆਉਣ ਵਾਲੇ ਸਮੇਂ 'ਚ ਕੋਈ ਵੱਡੀ ਘਟਨਾ ਵਾਪਰਦੀ, ਉਹਦਾ ਜ਼ਿੰਮੇਵਾਰ ਕੌਣ ਹੋਵੇਗਾ, ਇਹ ਵੀ ਇੱਕ ਵੱਡਾ ਸਵਾਲ ਆ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਹਾਲਾਤ ਸੁਧਰਦੇ ਆ ਜਾਂ ਨਹੀਂ ਸੁਧਰਦੇ, ਜਾਂ ਹਾਲਾਤ ਇਸੇ ਤਰ੍ਹਾਂ ਹੀ ਰਹਿੰਦੇ ਆ। ਕੈਮਰਾਮੈਨ ਮਨਪ੍ਰੀਤ ਦੇ ਨਾਲ ਜਗਤਾਰ ਸਿੰਘ ਸਰਾਂ, heaven India TV, Sukhanand.